ਥਾਣਾ ਮੋਹਕਮਪੁਰਾ ਦੀ ਪੁਲਿਸ ਵੱਲੋਂ ਇੱਕ ਟੈਕਸੀ ਚਾਲਕ ਪਾਸੋਂ ਉਸ ਦੀ ਕਾਰ ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ ਖੋਹਸ਼ੁਦਾ ਗੱਡੀ ਅਤੇ ਵਾਰਦਾਤ ਵਿੱਚ ਵਰਤੀ ਗਈ ਮਹਿੰਦਰਾ ਥਾਰ ਬਰਾਮਦ ਕੀਤੀ ਗਈ ਹੈ। DCP law and order Alam Vijay Singh ਨੇ ਇੱਕ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਮਿਤੀ 18 ਅਪ੍ਰੈਲ ਨੂੰ ਇਹ ਟੈਕਸੀ ਡਰਾਈਵਰ ਲੁਧਿਆਣਾ ਤੋਂ ਅੰਮ੍ਰਿਤਸਰ ਸਵਾਰੀ ਲੈ ਕੇ ਆਇਆ ਸੀ ਅਤੇ ਉਸ ਰਾਤ ਉਹ ਅੰਮ੍ਰਿਤਸਰ ਵਿੱਚ ਹੀ ਰੁਕਿਆ। 19 ਅਪ੍ਰੈਲ ਦੁਪਹਿਰ ਦੇ ਸਮੇਂ ਉਹ ਆਪਣੀ ਗੱਡੀ ਵਿੱਚ ਬੈਠਾ ਸੀ ਤਾਂ ਤਿੰਨ ਲੜਕੇ ਅਤੇ ਇੱਕ ਲੜਕੀ ਜ਼ਬਰਦਸਤੀ ਉਸ ਦੀ ਗੱਡੀ ਵਿੱਚ ਦਾਖਲ ਹੋ ਕੇ ਉਸ ਨਾਲ ਕੁੱਟਮਾਰ ਕਰਕੇ ਉਸ ਦੀ ਗੱਡੀ ਸਟਾਰਟ ਕਰਕੇ ਉਸ ਨੂੰ ਨਾਲ ਹੀ ਲੈ ਗਏ ਅਤੇ ਥੋੜ੍ਹੀ ਦੂਰ ਜਾਣ ਤੋਂ ਬਾਅਦ ਡਰਾਈਵਰ ਨੂੰ ਮਾਨਾਂਵਾਲਾ ਦੇ ਕੋਲ ਉਤਾਰ ਕੇ ਗੱਡੀ ਲੈ ਕੇ ਫਰਾਰ ਹੋ ਗਏ। ਮਾਮਲੇ ਸੰਬੰਧੀ ਸ਼ਿਕਾਇਤ ਮਿਲਣ ਤੇ ਥਾਣਾ ਮੋਹਕਮਪੁਰਾ ਦੀ ਪੁਲਿਸ ਵੱਲੋਂ ਤਫਤੀਸ਼ ਕਰਦਿਆਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਹਿਲਦੀਪ ਸਿੰਘ ਅਤੇ ਵਿਸ਼ਾਲ, ਦੋਨੋਂ ਵਾਸੀ ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ ਖੋਹ ਕੀਤੀ ਗਈ ਕਾਰ ਅਤੇ ਵਾਰਦਾਤ ਵਿੱਚ ਵਰਤੀ ਗਈ ਮਹਿੰਦਰਾ ਥਾਰ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਵਾਰਦਾਤ ਵਿੱਚ ਸ਼ਾਮਲ ਇਹਨਾਂ ਦੇ ਦੂਸਰੇ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹਨਾਂ ਦੋਸ਼ੀਆਂ ਦਾ ਰਿਮਾਂਡ ਹਾਸਲ ਕਰ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਮੁਕੱਦਮਾ ਨੰਬਰ 36 19 2 19 4 24 ਦੇ ਤਹਿਤ ਹੈ। ਇਹਦੇ ਅੰਡਰ ਸੈਕਸ਼ਨ ਹੈ 379 B2 ਤੇ 34 IPC, ਥਾਣਾ ਮੋਹਕਮਪੁਰਾ ਦਾ ਜੀ। ਇਹਦਾ ਬੇਸਿਕਲੀ ਹੈਗਾ ਜੀ, ਇੱਕ 18 19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ, ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ। ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ। ਉਹ ਆਪਣਾ ਉੱਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ, ਢੀਂਗਰਾ ਕੰਪਲੈਕਸ ਦੇ ਲਾਗੇ, ਆਪਣੀ ਗੱਡੀ ਲਾ ਕੇ 8:15 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ। ਤੇ ਰਾਤੀ ਅਰਾਊਂਡ 12:15 ਵਜੇ ਇੱਕ ਕੁੜੀ ਆਈ, ਜਿਹਦਾ ਨਾਮ ਸਾਨੂੰ ਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ। ਉਹਨੇ ਆ ਕੇ ਪੈਸੇ ਮੰਗੇ, ਪਹਿਲਾਂ 200 ਰੁਪਇਆ ਮੰਗਿਆ, ਫਿਰ ਉਹ ਮਨਾ ਕਰਤਾ, ਫਿਰ ਉਹਨੇ 100 ਰੁਪਇਆ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਨੀ ਦੇਰ ਤੱਕ ਖੁੱਲ ਗਈ। ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਾਈ, ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾਂਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ। ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕਮਪੁਰਾ ਥਾਣਾ ਤੇ SHO ਸਾਹਿਬ, ACP ਸਾਹਿਬ ਤੇ ADCP ਸਾਹਿਬ ਨੇ ਸਵਿਫਟਲੀ ਐਕਟ ਕੀਤਾ, CP ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ। ਤੇ ਇਹਨਾਂ ਨੇ 21 ਤਰੀਕ ਨੂੰ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ। ਉਹਦੀ ਉਮਰ ਹੈ ਅਰਾਊਂਡ 19 ਸਾਲ। ਤੇ ਉਸ ਤੋਂ ਬਾਅਦ ਇਹਨਾਂ ਨੇ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ 21 ਤਰੀਕ ਨੂੰ ਉਹਨੂੰ ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ। ਤੇ ਜਿਹੜੀ ਹੈਗੀ ਹੈ ਔਰਾ ਕਾਰ, ਉਹ ਸਾਹਿਲ ਦੀ ਪੁੱਛਗਿੱਛ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ, ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ, ਹਰੀਕੇ ਤੋਂ। ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ, ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ, ਉਹ ਹਾਲੇ ਅਰੈਸਟ ਨਹੀਂ ਹੋਈ ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ। ਹਾਲੇ ਅਸੀਂ ਦੋ ਅਰੈਸਟ ਕੀਤੇ ਆ, ਸਾਹਿਲਦੀਪ ਸਿੰਘ ਤੇ ਵਿਸ਼ਾਲ ਉਰਫ ਵਿਸ਼ੂ, ਤੇ ਕਾਫੀ ਯੰਗ ਏਜ ਦੇ ਹੈਗੇ ਆ। ਸਾਹਿਲ ਦੀ ਉਮਰ 19 ਸਾਲ ਹੈ, ਵਿਸ਼ਾਲ ਦੀ 20 ਸਾਲ ਹੈ। ਬਾਕੀ ਰਾਜਾ ਹੈਗਾ ਹਰੀਕੇ ਦਾ, ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ। ਇਹ ਕ੍ਰਿਮੀਨਲ ਮਾਈਂਡਡ ਹੈਗੇ ਆ ਸਾਰੇ, ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਕਾਫੀ ਯੰਗ ਏਜ ਦੇ ਹੈਗੇ ਆ। ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ, ਜਿਹੜੇ ਬਾਕੀ ਤਿੰਨ ਕਲਪ੍ਰਿਟਸ ਰਹਿ ਗਏ ਆ, ਇਹਨਾਂ ਨੂੰ ਵੀ ਫੜਨ ਵਿੱਚ।